ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur Motivational. 4 ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਪਾਈ ਸੀ, ਸ਼ਾਇਦ ਸਕਰੀਨ ਤੇ ਸ਼ੋਅ ਹੋ ਜਾਵੇ, ਕਿਉਂਕਿ ਮੈਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵਗੈਰਾ ਨਹੀਂ ਪਾਉਣੇ ਆਉਂਦੇ। ਆਪਾਂ ਸਿੰਪਲ ਜਿਹੀ ਵੀਡੀਓ ਬਣਾ ਕੇ ਸਿੱਧੀ ਅਪਲੋਡ ਕਰ ਦਿੰਦੇ ਹਾਂ। ਤੇ ਉਸ ਦੇ ਵਿੱਚ ਮੈਂ ਬੰਦਿਆਂ ਦੀ ਗੱਲ ਕੀਤੀ ਸੀ, ਜਿਹੜੇ ਇਨੋਸੈਂਟ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਕੋਈ ਐਸੀ ਲੇਡੀਜ਼ ਟੱਕਰ ਜਾਂਦੀਆਂ ਜਿਹੜੀਆਂ ਕਿ ਇੱਜ਼ਤਦਾਰ ਘਰਾਂ 'ਚ ਵਿਆਹ ਕੇ 10 ਦਿਨ ਕੱਟਣੇ ਔਖੇ ਕਰ ਦਿੰਦੀਆਂ। ਸਿਰਫ ਉਹਨਾਂ ਦੀ ਗੱਲ ਕੀਤੀ ਸੀ, ਸਾਰੀ ਲੇਡੀਜ਼ ਦੀ ਨਹੀਂ। ਹਾਂ, ਇੱਕ ਗੱਲ ਹੋਰ ਹੈ ਕਿ ਜੇਕਰ ਲੜਾਈ ਸਿਰਫ ਮੂੰਹ ਦੀ ਹੈ ਔਰ 2 ਦਿਨਾਂ ਬਾਅਦ ਹਸਬੈਂਡ ਜਾਂ ਵਾਈਫ ਇੱਕ ਦੂਜੇ ਤੋਂ ਮਾਫੀ ਮੰਗ ਕੇ ਭੁੱਲ ਜਾਣਾ ਚਾਹੁੰਦੇ, ਫਿਰ 4-5 ਦਿਨ ਬਾਅਦ ਇੱਕ ਅੱਧਾ ਲੜਾਈ ਝਗੜਾ ਹੋ ਜਾਂਦਾ, ਉੱਥੇ ਰਿਸ਼ਤੇ ਨਿਭ ਜਾਂਦੇ ਆ, ਨਿਭਾਉਣੇ ਵੀ ਚਾਹੀਦੇ ਨੇ। ਤੇ ਜਿੱਥੇ ਗੱਲ ਮਾਰ ਕੁੱਟ ਦੀ ਹੈ, ਟੌਰਚਰ ਦੀ ਹੈ, ਬਹੁਤ ਜ਼ਿਆਦਾ ਰੋਕ ਟੋਕ ਹੈ, ਸ਼ੱਕ ਹੈ, ਉੱਥੇ ਮੈਨੂੰ ਪਤਾ ਵੀ ਪੈਰ ਪੱਟਣਾ ਵਿੱਚ ਹੀ ਫਾਇਦੇਮੰਦ ਹੁੰਦੀ ਹੈ। ਤੇ ਮੈਂ ਸਿਰਫ 10% ਉਹਨਾਂ ਔਰਤਾਂ ਦੀ ਗੱਲ ਕੀਤੀ ਸੀ ਜਿਹੜੀਆਂ ਕਿ ਛੋਟੀ ਜਿਹੀ ਲੜਾਈ ਝਗੜੇ ਨੂੰ ਬਹੁਤ ਜ਼ਿਆਦਾ ਉੱਚਾ ਰੌਲਾ ਪਾ ਕੇ ਤਲਾਕ ਤੱਕ ਪਹੁੰਚ ਜਾਂਦੀਆਂ ਨੇ। ਤੇ ਤੁਸੀਂ ਵੀਡੀਓ ਦੇਖਿਓ ਤੇ ਬਹੁਤ ਕੁਝ ਸੱਚਾਈ ਹੈ। ਕਈ ਵਾਰ ਇੱਦਾਂ ਹੁੰਦਾ ਵੀ ਜਦੋਂ ਸਾਡੀ ਸਿਚੁਏਸ਼ਨ ਜੋ ਚੱਲ ਰਹੀ ਹੁੰਦੀ ਹੈ ਨਾ, ਸਾਹਮਣੇ ਵਾਲਾ ਪਰਸਨ ਉੱਦਾਂ ਦੇ ਬੋਲ ਸਾਨੂੰ ਸੁਣਾ ਦੇਵੇ ਤਾਂ ਸਾਨੂੰ ਫੀਲ ਹੁੰਦਾ ਵੀ ਇਹ ਸਾਡੇ 'ਤੇ ਹੀ ਡਿਪੈਂਡਡ ਹੈ। ਫਿਰ ਉਹ ਬੰਦਾ ਲਾਈਕ ਕਮੈਂਟ ਕੀਤੇ ਬਿਨਾਂ ਜਾਂਦਾ ਨਹੀਂ। ਤੇ ਇਸ ਤਰ੍ਹਾਂ ਹੀ ਮੈਨੂੰ ਬਹੁਤ ਪੋਜ਼ੀਟਿਵ ਕਮੈਂਟ ਹੈ ਜਿਹੜੇ ਮੇਲ ਪਰਸਨਸ ਦੇ ਆਏ। ਇੱਕ ਫੀਮੇਲ ਦੇ ਆਇਆ ਕਿ ਓਨਲੀ ਵਨ ਫੀਮੇਲ ਨੇ ਕੀਤਾ ਕਿ ਤੁਸੀਂ ਇੱਦਾਂ ਕਿਵੇਂ ਲੇਡੀਜ਼ ਬਾਰੇ ਬੋਲ ਸਕਦੇ ਹੋ, ਆਪਣੇ ਆਪ ਨੂੰ ਐਸੀ ਸਿਚੁਏਸ਼ਨ 'ਚ ਰੱਖ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇ ਬੋਲਣਾ ਆਸਾਨ ਹੈ। ਤਾਂ ਮੈਂ ਉਸੇ ਦੇ ਰਿਲੇਟਡ ਅੱਜ ਇੱਕ ਹੋਰ story ਸੁਣਾਉਣ ਲੱਗੀ ਹਾਂ ਕਿ ਜਿੱਥੇ ਸਿਚੁਏਸ਼ਨ ਹੈਂਡਲ ਹੋ ਸਕਦੀ ਹੈ, ਉੱਥੇ ਲੇਡੀਜ਼ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਹਰ ਇੱਕ ਨੂੰ ਰਾਜਾ ਨਹੀਂ ਮਿਲਦਾ, ਹਰ ਇੱਕ ਨੂੰ ਰਾਣੀ ਨਹੀਂ ਮਿਲਦੀ। ਜ਼ਿੰਦਗੀ ਨਾ ਥੋੜ੍ਹੀ ਜਿਹੀ ਔਖੀ ਕੱਟ ਕੇ ਸੌਖ ਮਿਲਦੀ ਜ਼ਰੂਰ ਆ, ਟਾਈਮ ਸਭ ਦਾ ਚੇਂਜ ਹੁੰਦਾ। ਇਸੇ ਦੇ ਰਿਲੇਟਡ ਨਾ ਇੱਕ ਕਹਾਣੀ ਸੁਣਾਉਂਗੀ। ਕਹਾਣੀ ਨਹੀਂ ਹੈ, ਮੀਨਸ ਤੁਹਾਡੇ ਲਈ ਕਹਾਣੀ ਹੋਣੀ ਹੈ, ਪਰ ਇਹ ਕਿਸੇ ਦੀ ਰੀਅਲ story ਹੈ। ਕੁੜੀ ਦਾ ਨਾਮ ਨਹੀਂ ਮੈਂ ਦੱਸ ਰਹੀ, ਕਿਉਂਕਿ ਮੈਂ ਆਪ ਹੀ ਦੱਸੂੰਗੀ ਵੀ ਲਾਸਟ 'ਚ ਉਹ ਕੁੜੀ ਹੈ ਕੌਣ ਸੀ। ਸੋ ਧਿਆਨ ਨਾਲ ਸੁਣਨਾ, ਕਿਉਂਕਿ ਬਹੁਤ ਹੀ ਪਿਆਰੀ ਤੇ ਬਹੁਤ ਹੀ ਦੁੱਖਾਂ ਭਰੀ ਕਹਾਣੀ ਹੈ। ਹਾਂਜੀ, ਕੁੜੀ ਜਿਹੜੀ ਅਰੇਂਜ ਮੈਰਿਜ ਦੇ ਵਿੱਚ ਅੰਗੇਜਮੈਂਟ ਹੁੰਦੀ ਹੈ, ਮੁੰਡਾ ਬਹੁਤ ਪਸੰਦ ਹੁੰਦਾ। ਅਰੇਂਜ ਮੈਰਿਜ ਦੇ ਵਿੱਚ ਜਿਹੜੇ ਫੋਨ ਕਾਲਸ ਵਗੈਰਾ ਸਟਾਰਟ ਹੁੰਦੇ ਆ, ਕੁੜੀ ਨੂੰ ਪਤਾ ਲੱਗਦਾ ਕਿ ਫੋਨਾਂ ਦੇ ਵਿੱਚ ਨਾ ਮੈਨੂੰ ਮੁੰਡੇ ਦੀ ਡਰਿੰਕ ਕੀਤੀ ਹੋਈ ਨਜ਼ਰ ਆਉਂਦੀ ਹੈ। ਪਰ ਮੁੰਡਾ ਉਹਨੂੰ ਦਿਲਾਸਾ ਦਿੰਦਾ ਕਿ don't worry, ਮੈਂ ਕਦੇ ਕਦਾਈ ਵਿਆਹ ਸ਼ਾਦੀ 'ਚ ਪੀ ਲੈਂਦਾ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੂੰ ਫਿਕਰ ਨਾ ਕਰ, ਮੈਂ ਇਕੱਲਾ ਯਾਰਾਂ ਦੋਸਤਾਂ 'ਚ ਪੀਂਦਾ ਤਾਂ ਕਰਕੇ ਪੀ ਹੋ ਜਾਂਦੀ ਹੈ। ਬਟ ਵਿਆਹ ਤੋਂ ਬਾਅਦ ਮੈਂ ਇੱਦਾਂ ਕੁਛ ਨਹੀਂ ਕਰਨਾ, ਤੈਨੂੰ ਦੁੱਖ ਨਹੀਂ ਦੇਣਾ, ਤੂੰ ਫਾਦਰਲੈਸ ਹੈ ਤੇ ਮੈਂ ਤੈਨੂੰ ਸਾਰੀ ਖੁਸ਼ੀਆਂ ਦੇਵਾਂਗਾ। ਵੱਡੀ ਵੱਡੀ ਗੱਲਾਂ ਕਰਕੇ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਜੀ ਪਹਿਲੀ ਰਾਤ ਉਸਨੂੰ ਕੁੜੀ ਨੂੰ ਪਤਾ ਲੱਗਦਾ, ਹਾਲੇ ਲਹਿੰਗਾ ਵੀ ਨਹੀਂ ਉਤਾਰਿਆ, ਰਿਸ਼ਤੇਦਾਰ ਬੈਠੇ ਆ, ਮੁੰਡਾ ਪੂਰਾ ਰੱਜਿਆ ਹੋਇਆ, ਦਾਰੂ 'ਚ ਝੂਲ ਰਿਹਾ। ਉਦੋਂ ਵੀ ਕੁੜੀ ਆਪਣੇ ਮਨ ਨੂੰ ਸਮਝਾ ਲੈਂਦੀ ਹੈ। ਪਤਾ ਕਿਉਂ? ਕਿਉਂਕਿ ਉਹਦਾ ਵਿਆਹ ਨਾ ਰਿਸ਼ਤੇਦਾਰਾਂ ਨੇ ਤੋਰ ਪਾਇਆ ਸੀ। ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਨਹੀਂ ਛੱਡ ਛਡਾਈਆ ਸੋਚਦੀਆਂ ਹੁੰਦੀਆਂ। ਉਹਨੇ ਸੋਚਿਆ ਵੀ ਕੋਈ ਗੱਲ ਨਹੀਂ, ਵਿਆਹ ਹੋਇਆ ਹਾਲੇ ਤੇ ਅੱਗੇ ਅੱਗੇ ਆਪੇ ਠੀਕ ਹੋ ਜਾਊਗਾ। ਕਰਦੇ ਕਰਾਂਦੇ ਇੱਕ ਮਹੀਨਾ ਤਾਂ ਠੀਕ ਨਿਕਲ ਗਿਆ, ਕਿਉਂਕਿ ਨਵਾਂ ਤਾਜ਼ਾ ਕੰਮ ਸੀਗਾ। ਇੱਕ ਮਹੀਨੇ ਬਾਅਦ ਮੁੰਡਾ ਆਪਣੇ ਉਸੇ ਹਾਲਾਤਾਂ 'ਚ ਆ ਗਿਆ ਵਾਪਸ। ਕਿੰਨਾ ਕੁ ਟਾਈਮ ਆਪਾਂ ਛੁਪਾ ਸਕਦੇ ਹਾਂ ਕਿਸੇ ਵੀ ਨਸ਼ੇ ਨੂੰ? ਕੁੜੀ ਦੇ ਕਲੇਸ਼ ਹੋਣ ਲੱਗੇ ਸ਼ੁਰੂ। ਕੋਈ ਵੀ ਵਾਈਫ ਬਰਦਾਸ਼ਤ ਨਹੀਂ ਕਰਦੀ ਕਿ ਉਹਦਾ ਹਸਬੈਂਡ ਕੋਈ ਨਸ਼ਾ ਕਰਦਾ, ਭਾਵੇਂ ਉਹ ਸ਼ਰਾਬ ਦਾ ਆ ਜਾਂ ਕੋਈ ਵੱਡਾ ਨਸ਼ਾ।
ਹੁਣ ਲੜਾਈ ਝਗੜੇ ਇਸ ਹੱਦ ਤੱਕ ਪਹੁੰਚ ਗਏ ਕਿ ਰੋਜ਼ ਕਲੇਸ਼ ਹੋਣਾ, ਰੋਜ਼ ਕਲੇਸ਼ ਹੋਣਾ, ਰੋਟੀ ਨਾ ਕਦੇ ਖਾਣਾ, ਕਦੇ ਸੱਸ ਸਹੁਰੇ ਨੇ ਬਹਿ ਜਾਣਾ, ਕਦੇ ਦੂਜੇ ਘਰੋਂ ਤਾਏ ਚਾਚਿਆਂ ਨੂੰ ਇਕੱਠੇ ਕਰ ਲੈਣਾ, ਮੈਂ ਨਹੀਂ ਰੱਖਣੀ, ਮੈਂ ਨਹੀਂ ਰੱਖਣੀ, ਮੈਨੂੰ ਬਹੁਤ ਜ਼ਿਆਦਾ ਰੋਕ ਟੋਕ ਕਰਦੀ ਹੈ, ਮੈਂ ਰੋਕ ਟੋਕ ਆਪਣੀ ਜ਼ਿੰਦਗੀ 'ਚ ਚਾਹੁੰਦਾ ਨਹੀਂ। ਕਰਦੇ ਕਰਾਂਦੇ ਇੱਦਾਂ ਹੀ ਸਾਲ ਲੰਘ ਗਿਆ, ਬੇਟੀ ਪੈਦਾ ਹੋ ਗਈ। ਯਾਨੀ ਕਿ ਰੋਜ਼ ਲੜਾਈ ਝਗੜੇ, ਦੂਸਰੇ ਦਿਨ ਮਾਫੀਆਂ, ਰੋਜ਼ ਡਰਿੰਕ ਕਰਨੀ, ਅਗਲੇ ਦਿਨ ਮਾਫੀਆਂ, ਮਾਰ ਕੁੱਟ ਨਹੀਂ, ਸਿਰਫ ਮੂੰਹ ਦੀ ਲੜਾਈ। ਅਤੇ ਕੁੜੀ ਦੀ ਰੋਕ ਟੋਕ ਚੱਲਦੀ ਰਹੀ, ਮੁੰਡੇ ਦੀ ਡਰਿੰਕ ਚੱਲਦੀ ਰਹੀ। ਸੋਚ ਸਕਦੇ ਹੋ ਮਾਹੌਲ ਕਿੱਦਾਂ ਦਾ ਸੀ। ਹਾਲੇ ਚੂੜਾ ਵੀ ਨਹੀਂ ਵਧਿਆ ਸੀਗਾ, ਇੰਨੇ ਲੜਾਈ ਝਗੜੇ। ਹਾਲੇ 22 ਸਾਲ ਦੀ ਉਮਰ 'ਚ ਕੁੜੀ ਦਾ ਵਿਆਹ ਹੋਇਆ, 23 ਸਾਲ ਦਾ ਮੁੰਡਾ, ਹਾਲੇ ਕੱਚੀਆਂ ਉਮਰਾਂ, ਰਿਸ਼ਤੇ ਨਿਭਾਉਣ ਦਾ ਪਤਾ ਨਹੀਂ। ਹੁਣ ਕੁੜੀ ਨੇ ਇਹ ਡਿਸੀਜ਼ਨ ਲਿਆ ਕਿ ਮੈਂ ਨਹੀਂ ਰਹਿਣਾ, ਨਹੀਂ ਜ਼ਿੰਦਗੀ ਕੱਟੀ ਜਾਂਦੀ ਇੱਦਾਂ। ਪਹਿਲਾਂ ਫਾਦਰ ਖੋਇਆ, ਪਹਿਲਾਂ ਵੀ ਮੈਂ ਮਿਡਲ ਕਲਾਸ ਫੈਮਿਲੀ ਤੋਂ ਬਹੁਤ ਔਖਾ ਆਪਣਾ ਗੁਜ਼ਾਰਾ ਕੱਟਿਆ, ਪੜ੍ਹਾਈ ਕੀਤੀ ਗਰੀਬੀ ਦਾਵੇ ਦੇ ਵਿੱਚ, ਮੈਂ ਨਹੀਂ ਇੱਦਾਂ ਦੀ ਲਾਈਫ ਜੀਣੀ। ਸੋ ਕੁੜੀ ਇੱਦਾਂ ਛੱਡ ਕੇ ਉਸਨੂੰ ਆਪਣੇ ਪੇਕੇ ਘਰੇ ਚਲੀ ਜਾਂਦੀ ਹੈ। ਪੇਕੇ ਘਰੇ ਚਲੀ ਗਈ, ਆਪਣੀ ਬੇਟੀ ਨੂੰ ਨਾਲ ਲੈ ਗਈ। ਬੇਟੀ ਹਾਲੇ ਸਿਰਫ 6 ਮੰਥ ਦੀ ਹੈ। ਉਸ ਤੋਂ ਬਾਅਦ ਜਿਹੜੀ ਭਰਜਾਈ ਹੈ ਉਹ ਉਹਦੀ ਗੁੱਸੇਖੋਰ ਹੈ, ਹੈ ਨਾ, ਬਰਦਾਸ਼ਤ ਨਹੀਂ ਕਰਦੀ ਕਿ ਕਿਉਂ ਆ ਗਈ ਇੱਥੇ। ਡਾਇਰੈਕਟਲੀ ਨਹੀਂ, ਇਨਡਾਇਰੈਕਟਲੀ ਗੱਲਾਂ ਜੀ ਸੁਣਾਉਣੀਆਂ ਸ਼ੁਰੂ ਕਰਤੀਆਂ, ਕੰਮ ਭਾਲਣਾ ਅਤੇ ਬੱਚਿਆਂ 'ਚ ਦਰੈਂਤ ਕਰਨੀ, ਆਪਣੇ ਬੱਚਿਆਂ ਨਾਲ ਦੂਜੇ ਦੇ ਬੱਚਿਆਂ ਨੂੰ ਬਹੁਤ ਫੀਲ ਕਰਵਾਉਣਾ ਵੀ ਹਾਂ ਤੇਰੀ ਗੰਦ ਨਾ ਪਾ ਦੇਵੇ, ਤੇਰੀ ਐਂ ਨਾ ਕਰ ਦੇਵੇ। ਮਾਂ ਕੁਛ ਨਹੀਂ ਕਰ ਸਕਦੀ ਕਿਉਂਕਿ ਪਿਓ ਸਿਰ 'ਤੇ ਨਹੀਂ ਹੈ, ਭਾਈ ਦੇ ਹੱਥ 'ਚ ਖਰਚਾ, ਬਹੁਤ ਸਾਰੇ ਚਾਅ ਮਾਰਨੇ ਪੈ ਗਏ। ਕੁੜੀ ਘੱਟੋ ਘੱਟ 4 ਤੋਂ 5 ਮਹੀਨੇ ਆਪਣੇ ਪੇਕੇ ਘਰ ਬੈਠੀ। ਸਮਝ ਆ ਗਈ ਵੀ ਇੱਜ਼ਤ ਨਹੀਂ ਹੁੰਦੀ। ਜਦੋਂ ਨਾ ਬੇਟੀ ਘਰ ਤੋਂ ਵਿਦਾ ਹੋ ਜਾਂਦੀ ਹੈ, ਉਹ ਆਪਣੇ ਨਾਲ ਆਪਣੀ ਜ਼ਿੰਦਗੀ, ਆਪਣੀ ਇੱਛਾਵਾਂ, ਆਪਣੀ ਸਾਰੀ ਇੱਜ਼ਤ ਆਪਣੇ ਸਹੁਰੇ 'ਚ ਨਾਲ ਲੈ ਜਾਂਦੀ ਹੈ। ਜੇਕਰ ਕੁੜੀ ਆਪਣੇ ਪੇਕੇ ਘਰ ਹਸੀ ਖੁਸ਼ੀ ਰਹਿਣ ਆਈ ਹੈ, ਉਹਦੀ ਜ਼ਿੰਦਗੀ ਹੋਰ ਹੁੰਦੀ ਹੈ, ਪਰ ਜਦੋਂ ਕੁੜੀ ਉੱਜੜ ਕੇ ਆਪਣੇ ਘਰੇ ਰਹਿਣ ਜਾਂਦੀ ਹੈ ਨਾ, ਉਦੋਂ ਉਹਦੀ ਜ਼ਿੰਦਗੀ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਅਤੇ ਇਹ ਗੱਲ ਝੂਠ ਨਹੀਂ ਆ, ਭਾਵੇਂ ਲੱਖ ਮੇਰੇ ਕਮੈਂਟਾਂ 'ਚ ਆ ਕੇ ਕਹੀ ਜਾਣ ਸਾਡੀ ਜ਼ਿੰਦਗੀ ਐਵੇਂ ਆ ਉਵੇਂ ਆ, ਕਿਸੇ ਦੀ ਨਹੀਂ ਜ਼ਿੰਦਗੀ ਵਧੀਆ ਹੁੰਦੀ। ਬੰਦਾ ਬਾਹਰ ਫਿਰ ਕੇ ਆਪਣਾ ਟਾਈਮ ਪੂਰਾ ਕਰ ਲੈਂਦਾ, ਪਰ ਔਰਤ ਲਈ ਬਹੁਤ ਔਖਾ ਹੋ ਜਾਂਦਾ ਹੈ। ਉਸਨੂੰ ਸਮਝ ਆ ਗਿਆ ਕਿ ਹਾਲੇ ਹੌਲੀ ਹੌਲੀ ਮੇਰੀ ਬੇਟੀ ਨੇ ਬੜੀ ਹੋਣਾ, ਕੱਲ੍ਹ ਸਕੂਲ ਵੀ ਲੱਗਣਾ, ਮੈਂ ਕਿੰਨਾ ਕੁ ਚਿਰ ਹੱਥ ਫੈਲਾ ਸਕਦੀ ਹਾਂ, ਮੈਂ ਸਿਰਫ BA ਕੀਤੀ ਹੋਈ ਹੈ ਅਤੇ ਇਹਦੇ 'ਚ ਮੈਨੂੰ ਕੋਈ ਨੌਕਰੀ ਵੀ ਨਹੀਂ ਮਿਲਣੀ। ਉਹ ਆਪਣੇ ਹਸਬੈਂਡ ਦੇ ਫੋਨ ਕੋਲਸ ਦੁਬਾਰਾ ਚੱਕਣੇ ਸਟਾਰਟ ਕਰ ਦਿੰਦੀ ਹੈ, ਗੱਲ ਕਰਦੀ ਹੈ ਅਤੇ ਉਹਦਾ ਹਸਬੈਂਡ ਆ ਕੇ ਇੱਕ ਦਿਨ ਉਸਨੂੰ ਲੈ ਜਾਂਦਾ। ਹਾਂਜੀ, ਜਦੋਂ ਪੇਕੇ ਘਰ ਹੀ ਰਹਿੰਦੀ ਹੈ ਨਾ, ਉਹਦਾ ਹਸਬੈਂਡ ਬਹੁਤ ਮਿੰਨਤਾਂ ਕਰਦਾ, ਤਰਲੇ ਕਰਦਾ ਕਿ ਇੱਕ ਵਾਰ ਆ ਜਾ, ਮੇਰਾ ਆਪਣੇ ਬੱਚੀ ਬਿਨਾਂ ਦਿਲ ਨਹੀਂ ਲੱਗਦਾ, ਮੈਂ ਬਹੁਤ ਪੀ ਕੇ ਥੱਕ ਚੁੱਕਿਆ, ਹੁਣ ਨਹੀਂ ਮੈਂ ਅੱਜ ਤੋਂ ਬਾਅਦ ਪੀਂਦਾ। ਉਹ ਵੀ ਡਿਸੀਜ਼ਨ ਲੈ ਲੈਂਦੀ ਹੈ ਕਿ ਮੇਰਾ ਇੱਥੇ ਰਹਿਣਾ, ਖਰਚਾ ਚੱਕਣਾ ਔਖਾ, ਕਿਉਂਕਿ ਭਾਈ ਵੀ ਕਬੀਲਦਾਰ ਹੈ, ਇਨਕਮ ਵੀ ਇੰਨੀ ਨਹੀਂ ਹੈਗੀ, ਹੈ ਨਾ, ਵੀ ਮੇਰਾ ਸਹੁਰਾ ਪਰਿਵਾਰ ਫਿਰ ਵੀ ਮੇਰੇ ਪੇਕੇ ਘਰ ਨਾਲੋਂ ਦੋ ਕਦਮ ਥੋੜ੍ਹਾ ਜਿਹਾ ਹੈਸੀਅਤ 'ਚ ਸੋਹਣਾ ਹੈ, ਅਤੇ ਘੱਟੋ ਘੱਟ ਮੈਨੂੰ ਪੈਸੇ ਦੀ ਜਾਂ ਆਰਾਮਦਾਇਕ ਜ਼ਿੰਦਗੀ ਦੀ ਕੋਈ ਜ਼ਿਆਦਾ ਔਖ ਨਹੀਂ ਹੈਗੀ। ਚਲੋ ਹਸਬੈਂਡ ਰਾਤ ਨੂੰ ਗਾਲਾਂ ਕੱਢ ਕੇ ਸਵੇਰੇ ਇਹ ਗੱਲ ਤਾਂ ਕਹਿ ਦਿੰਦਾ ਕਿ ਮੈਂ ਨਸ਼ੇ 'ਚ ਬੋਲ ਗਿਆ, ਮੈਨੂੰ ਮਾਫ ਕਰ ਦੇ।
ਡਰਿੰਕ ਤੋਂ ਦੁਖੀ ਹਾਂ ਨੇ, ਪਰਮਾਤਮਾ ਤੇ ਭਰੋਸਾ, ਅੱਜ ਨਹੀਂ ਤਾਂ ਕੱਲ੍ਹ ਮੇਰੀ ਸਾਰੀ ਸਿਚੁਏਸ਼ਨ ਹੈ ਜਿਹੜੀ ਉਹ ਚੇਂਜ ਹੋਊਗੀ। ਇਸ ਇੱਕ ਉਮੀਦ ਨਾਲ ਉਹ ਆਪਣੇ ਸਹੁਰੇ ਘਰੇ ਵਾਪਸ ਆ ਜਾਂਦੀ ਹੈ। 15 ਦਿਨ ਹਸਬੈਂਡ ਠੀਕ ਰਹਿੰਦਾ, 16ਵੇਂ ਦਿਨ ਉਹ ਫੇਰ ਆਪਣੇ ਉਸੇ ਹਾਲਾਤਾਂ 'ਤੇ, ਫੇਰ ਡਰਿੰਕ, ਡੇਲੀ ਡੇਲੀ ਡਰਿੰਕ ਕਰਨੀ, ਰੱਜ ਰੱਜ ਕੇ ਆਉਣਾ, ਰੋਟੀ ਕਦੇ ਖਾ ਲੈਣੀ, ਕਦੇ ਖਾਣ ਨਾ ਦੇਣੀ। ਪਰ ਉਹਨੂੰ ਸਬਰ ਆ ਗਿਆ, ਸਲੀਕਾ ਆ ਗਿਆ, ਸਮਝ ਆ ਗਈ ਕਿ ਜੇਕਰ ਹੁਣ ਪੇਕੇ ਘਰ ਬੈਠੀ ਨਾ ਤੇ ਉਹਨਾਂ ਨੇ ਵੀ ਦੂਜਾ ਵਿਆਹ ਕਰਨ ਦੀ ਸੋਚ ਲੈਣੀ ਹੈ, ਰੁਲੂਗਾ ਮੇਰਾ ਬੱਚਾ ਜਾਂ ਮੈਂ, ਮੈਨੂੰ ਵੀ ਕੀ ਚਾਂਸ ਹੈ ਕਿ ਨੈਕਸਟ ਘਰ ਦੇ ਵਿੱਚ ਵੀ ਮੈਨੂੰ ਹਾਲਾਤ ਇਹੋ ਜਿਹੇ ਨਹੀਂ ਮਿਲਣਗੇ, ਬਹੁਤ ਕੋਈ ਵਧੀਆ ਮਿਲ ਜੂਗਾ ਜਿਹੜਾ ਮੈਨੂੰ ਐਕਸੈਪਟ ਕਰ ਲੂਗਾ। ਤਾਂ ਉਹਨੇ ਸੋਚਿਆ ਵੀ ਰੁਲਣ ਨਾਲੋਂ ਨਾ ਇੱਕੋ ਜਗ੍ਹਾ ਦੀ ਹੋ ਕੇ ਰਹਿਣਾ ਸਹੀ ਹੈ ਘੱਟੋ ਘੱਟ। ਵਾਹਿਗੁਰੂ ਦੀ ਕਿਰਪਾ ਨਾਲ 7 ਸਾਲਾਂ ਤੋਂ ਬਾਅਦ, ਇੰਨਾ ਸੰਘਰਸ਼ ਕੱਟਣ ਤੋਂ ਬਾਅਦ ਅੱਜ ਸਿਚੁਏਸ਼ਨ ਇੰਨੇ ਸੋਹਣੇ ਬਣੇ ਕਿ ਉਸ ਕੁੜੀ ਦੇ ਹੱਥਾਂ 'ਚੋਂ ਜੋ ਵੀ ਖੇਤੀਬਾੜੀ ਦੇ ਪੈਸੇ ਜੋ ਵੀ ਆਉਂਦੇ, ਜ਼ਿੰਮੇਵਾਰੀ ਸਾਰੀ ਪੁੱਤ ਨੂੰ ਨਹੀਂ, ਨੂੰਹ ਨੂੰ ਦਿੱਤੀ ਗਈ। ਬੇਟੀ ਵੀ ਬੜੀ ਹੋ ਚੁੱਕੀ ਹੈ, ਘਰ 'ਚ ਦਿਲ ਵੀ ਲੱਗਦਾ ਹੈ ਅਤੇ ਹਸਬੈਂਡ ਵੀ ਬਹੁਤ ਜ਼ਿਆਦਾ ਉਹਦੀ ਪੁੱਛ ਕਰਦਾ ਹੈ। ਅਤੇ ਉਹ ਕੁੜੀ ਮੈਂ ਹਾਂ। ਇਸ ਕਰਕੇ ਕਿਉਂਕਿ ਬਹੁਤ ਸਾਰੇ ਸੰਘਰਸ਼ਾਂ ਤੋਂ ਬਾਅਦ ਇੱਕ ਸੁਖਾਲੀ ਜ਼ਿੰਦਗੀ ਆਉਂਦੀ ਹੈ। ਜੇ ਕਹਿ ਦੋ ਨਾ ਕਿ ਕੋਈ ਰਾਜਾ ਟੱਕਰ ਜੂਗਾ ਅਤੇ ਜਾਂਦੇ ਸਾਰ ਤੁਹਾਨੂੰ ਸਿੰਘਾਸਨ 'ਤੇ ਬਿਠਾ ਦੂਗਾ, ਤੇ ਐਸਾ ਕੁਛ ਵੀ ਨਹੀਂ ਹੁੰਦਾ। ਹਰ ਇੱਕ ਦੀ ਲਾਈਫ 'ਚ ਦੁੱਖ ਹੁੰਦੇ ਆ ਔਰ ਅਸਲੀ ਜ਼ਿੰਦਗੀ ਨਾ ਵਿਆਹ ਤੋਂ ਬਾਅਦ ਹੀ ਪਤਾ ਲੱਗਦੀ ਹੈ ਵੀ ਜ਼ਿੰਦਗੀ ਕਿਆ ਚੀਜ਼ ਹੈ। ਪੇਕੇ ਘਰੇ ਚਾਹੇ ਮੁੰਡਾ ਚਾਹੇ ਕੁੜੀ ਹੈ, ਵਿਆਹ ਤੋਂ ਪਹਿਲਾਂ ਜ਼ਿੰਮੇਵਾਰੀਆਂ, ਟੈਨਸ਼ਨਾਂ ਕਿਸੇ ਨੂੰ ਨਹੀਂ ਹੁੰਦੀਆਂ। ਮੈਂ ਇੱਕ ਸਿਚੁਏਸ਼ਨ ਦੇਖਦੇ ਹੋਏ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ, ਜਿਹੜੀ ਲੇਡੀਜ਼ ਨਾਲ ਜ਼ਿਆਦਾ ਧੱਕਾ ਨਹੀਂ ਨਾ ਹੁੰਦਾ, ਘਰ ਪਰਿਵਾਰ ਦੇ ਵਿੱਚ ਇੱਜ਼ਤ ਪਿਆਰ ਹੈਗਾ, ਸੱਸ ਸਹੁਰਾ ਜਾਂ ਨਣਦਾਂ, ਜੇਠ ਜਠਾਣੀ ਜੋ ਵੀ ਤੁਹਾਡੀ ਇੱਜ਼ਤ ਕਰਦੇ ਨੇ, ਤਾਂ ਤੁਹਾਨੂੰ ਥੋੜ੍ਹਾ ਜਿਹਾ ਸਬਰ ਰੱਖਣਾ ਚਾਹੀਦਾ, ਕਿਉਂਕਿ ਪਰਮਾਤਮਾ ਸਬਰ ਵਾਲਿਆਂ ਦਾ ਸਾਥ ਜ਼ਰੂਰ ਦਿੰਦਾ। ਅਤੇ ਉਸ ਵਾਹਿਗੁਰੂ ਦਾ ਸਾਥ ਪਾਉਣਾ ਚਾਹੁੰਦੇ ਹੋ ਤਾਂ ਇਸ ਕਰਕੇ ਤੁਹਾਨੂੰ ਸਬਰ ਕਰਨਾ ਪਊਗਾ, ਆਪਣੇ ਰਿਸ਼ਤੇ ਨੂੰ ਤੁਹਾਨੂੰ ਬਚਾਉਣਾ ਪਊਗਾ। ਆਉਣ ਵਾਲੇ ਸਮੇਂ 'ਚ ਸਾਰੇ ਹਾਲਾਤ ਠੀਕ ਹੋਣਗੇ, ਇਸ ਚੀਜ਼ ਦੀ ਗਰੰਟੀ ਮੈਂ ਦਿੰਦੀ ਹਾਂ। ਹਾਂ, ਜੇ ਕੁੱਟਮਾਰ ਹੋ ਰਹੀ ਹੈ ਤਾਂ ਤੁਸੀਂ ਆਪਣਾ ਡਿਸੀਜ਼ਨ ਉਸੇ ਟਾਈਮ ਲਓ, ਫਿਰ ਉਸ ਰਿਸ਼ਤੇ ਨੂੰ ਲੰਬਾ ਚਲਾਉਣ ਦੀ ਜ਼ਰੂਰਤ ਨਹੀਂ ਹੈ। ਬੱਚੇ ਜੰਮ ਕੇ ਉਹਨਾਂ ਦੀ ਜ਼ਿੰਦਗੀ ਬਰਬਾਦ ਕਰਨ ਦੀ ਜ਼ਰੂਰਤ ਨਹੀਂ ਹੈ। ਕੁੱਟਮਾਰ ਹੋ ਰਹੀ ਹੈ, ਬਾਹਰ ਰਿਲੇਸ਼ਨ ਰੱਖੇ ਹੋਏ ਨੇ, ਫਿਰ ਤੁਹਾਡੀ ਇੱਜ਼ਤ ਨਹੀਂ ਹੈ, ਫਿਰ ਤੁਸੀਂ ਆਪਣਾ ਪੈਰ ਚੱਕ ਸਕਦੇ ਹੋ। ਮੈਂ ਇਸ ਗੱਲ ਦੀ ਗਰੰਟੀ ਦੇ ਰਹੀ ਹਾਂ ਵੀ ਇਹ ਗੱਲ ਹੋਣੀ ਚਾਹੀਦੀ ਹੈ। ਪਰ ਆਪਣੇ ਜਿੱਥੋਂ ਤੱਕ ਹੋ ਸਕਦਾ ਆਪਣੇ ਰਿਸ਼ਤੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੋ ਇੱਕ ਵਾਰ ਵਿਆਹ ਹੋ ਗਿਆ ਨਾ, ਉਹ ਇੱਜ਼ਤ ਸਾਰੀ ਜ਼ਿੰਦਗੀ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਕੁਛ ਗੱਲਾਂ ਨੂੰ ਨਜ਼ਰਅੰਦਾਜ਼ ਵੀ ਕਰਨਾ ਪੈਂਦਾ, ਕੁਛ ਕੰਮਾਂ ਤੋਂ ਆਪਣੇ ਆਪ ਨੂੰ ਬੋਲਾ ਵੀ ਕਰਨਾ ਪੈਂਦਾ, ਕੁਛ ਇੱਛਾਵਾਂ ਵੀ ਮਾਰਨੀਆਂ ਪੈਂਦੀਆਂ ਨੇ, ਫਿਰ ਜ਼ਿੰਦਗੀ ਬਹੁਤ ਸੋਹਣੀ ਲੰਘਦੀ ਹੈ। ਔਖ ਕੱਟ ਕੇ ਸੁੱਖ ਮਿਲੀ ਹੈ, ਖੂਬਸੂਰਤ ਲੱਗਦੀ ਹੈ ਹੁਣ ਜ਼ਿੰਦਗੀ। ਸਬਰ ਰੱਖੋ, ਪਰਮਾਤਮਾ 'ਤੇ ਵਿਸ਼ਵਾਸ ਰੱਖੋ ਅਤੇ ਉਸ ਪਰਮਾਤਮਾ ਨੂੰ ਜ਼ਰੂਰ ਆਪਣੇ ਲਾਈਫ ਦੇ ਵਿੱਚ ਯਾਦ ਕਰਿਆ ਕਰੋ ਡੇਲੀ 24 ਘੰਟਿਆਂ 'ਚੋਂ। ਵੀਡੀਓ ਲੰਬੀ ਹੋ ਗਈ ਹੈ ਨਾ, ਪਰ ਕਿਸੇ ਦੀ ਲਾਈਫ story ਸੁਣਾਉਣ ਲੱਗੇ ਨਾ ਥੋੜ੍ਹਾ ਜਿਹਾ ਟਾਈਮ ਲੱਗਦਾ। ਹਾਲੇ ਮੈਂ ਸ਼ੋਰਟ ਦੇ ਵਿੱਚ ਸੁਣਾਈ ਹੈ, ਪਰ ਵੀਡੀਓ ਦੇ ਲਾਸਟ ਦੇ ਵਿੱਚ ਇਹੀ ਗੱਲ ਕਹਿਣਾ ਚਾਹੂੰਗੀ ਕਿ ਚਾਹੇ ਕਿਸੇ ਵੀ ਖਾਤਰ ਆਪਣੇ ਰਿਸ਼ਤੇ ਨੂੰ ਸਮਾਂ ਦਿਓ, ਆਪਣੇ ਰਿਸ਼ਤੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ, ਚਾਹੇ ਉਹ ਆਦਮੀ ਹੈ, ਚਾਹੇ ਉਹ ਔਰਤ ਹੈ, ਕਿਉਂਕਿ ਦੋਨਾਂ ਦਾ ਫਰਜ਼ ਬਣਦਾ ਰਿਸ਼ਤਾ ਬਣਾਈ ਰੱਖਣ ਦਾ। ਇਕੱਲੀ ਔਰਤ ਸੰਘਰਸ਼ ਨਾ ਕਰੇ। ਥੋੜ੍ਹਾ ਜਿਹਾ ਸਿਚੁਏਸ਼ਨ ਬੰਦੇ ਨੂੰ ਵੀ ਸਮਝਣੀ ਚਾਹੀਦੀ ਆ ਕਿ ਔਰਤ ਆਪਣੇ ਆਪ ਨੂੰ ਇਕੱਲਾ ਫੀਲ ਨਾ ਕਰੇ। ਕਈ ਵਾਰ ਨਾ ਪੂਰੇ ਟੱਬਰ ਦੇ ਵਿੱਚ ਜਦੋਂ ਅਸੀਂ ਪੁੱਛਦੇ ਨਹੀਂ, ਤਾਂ ਫਿਰ ਔਰਤ ਆਪਣੇ ਟੱਬਰ 'ਚ ਵੀ ਇਕੱਲੀ ਮਹਿਸੂਸ ਕਰਦੀ ਹੈ। ਅਤੇ ਜੇਕਰ ਤੁਸੀਂ ਉਸਨੂੰ ਇੱਜ਼ਤ ਮਾਣ ਸਨਮਾਨ ਦੇ ਰਹੇ ਹੋ ਨਾ, ਫਿਰ ਚਾਹੇ ਤੁਸੀਂ ਸਾਰਾ ਟੱਬਰ ਇੱਕ ਪਾਸੇ ਹੋਵੇ, ਹਸਬੈਂਡ ਇੱਕ ਪਾਸੇ ਹੋਵੇ, ਫਿਰ ਉਹ ਦੁਨੀਆ ਉਹਨੂੰ ਚੰਗੀ ਜਾਪਦੀ ਹੈ। ਸੋ ਪਲੀਜ਼ ਆਪਣੀ ਵਾਈਫ ਦੀ ਸਪੋਰਟ ਕਰਿਆ ਕਰੋ ਅਤੇ ਵਾਈਫ ਆਪਣੇ ਹਸਬੈਂਡ ਦੀ ਇੱਜ਼ਤ ਲਈ ਉਹਨਾਂ ਦਾ ਕਹਿਣਾ ਮੰਨਿਆ ਕਰੋ, ਉਹਨਾਂ ਦੀ ਵੀ ਇੱਜ਼ਤ ਬਣਾਈ ਰੱਖਿਆ ਕਰੋ। ਦੋਨਾਂ ਦਾ ਫਰਜ਼ ਬਣਦਾ। ਇਸ ਕਰਕੇ ਮੈਂ ਦੋਨਾਂ ਨੂੰ ਹੀ ਕਹੂੰਗੀ ਕਿ ਆਪਣਾ ਰਿਸ਼ਤਾ ਬਣਾਏ ਰੱਖਣ ਦੀ ਦੋਵੇਂ ਕੋਸ਼ਿਸ਼ ਕਰਿਆ ਕਰੋ, ਫਿਰ ਜ਼ਿੰਦਗੀ ਬਹੁਤ ਸੋਹਣੀ ਅਤੇ ਸੁਖਾਲੀ ਲੰਘਦੀ ਹੈ। Thanks for watching my video and subscribe my channel.